ਸੋਰ ਸਿੰਘ ਪਿੰਡ ਮੈਂ ਕੰਮ ਤੋਂ ਆਇਆ ਤੇ ਮੈਂ ਨੂੰ ਮੇਰਾ ਬਿਰਦਰ ਕਹਿੰਦਾ ਕਿ ਚੱਲ ਆਪਾਂ ਮਤਾ ਟਿਕ ਆਈਏ ਤਰਨ ਧੰਨ ਸਾਹਿਬ ਅਈ ਮਤਾ ਟਿਕਣ ਆਏ ਆ ਤੇ ਮੇਰੀ ਰਸਤੇ ਵਿੱਚ ਭੂਈ ਤੇ ਮੈਂ ਕਿਹਾ ਚੱਲ ਉਹਨਾਂ ਕੋਲੋਂ ਹੋ ਆਉਣੇ ਆ ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਸੀ ਨਾ ਉਹਨਾਂ ਨੇ ਨਾ ਮੇਰੀ ਮਤਲਬ ਛੇੜਨਾ ਛੇੜਖਾਨੀ ਕੀਤੀ ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਨੇ ਇਸੇ ਗੱਲ ਦੀ ਕਾਰ ਕੱਢੀ ਆ ਬਾਅਦ ਚ ਫਿਰ ਰਸਤੇ ਵਿੱਚ ਭੂਈ ਦੇ ਕਰੋ ਗਏ ਆ ਤੇ ਉਹਨਾਂ ਰਸਤੇ ਵਿੱਚ ਕੇਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ ਬਹੁਤ ਜਿਆਦੀ ਫਾਇਰਿੰਗ ਉਹਨਾਂ ਕੀਤੀ ਆ ਕਿਹਦੀ ਗੱਲ ਹੋਈ ਆ ਰਾਣਾ ਸਿੰਘ ਮੇਰਾ ਬ੍ਰਦਰ ਆ ਸਰੋਦੀ ਦੇੱਥ ਹੋ ਗਈ ਮੌਕੇ ਦੇ ਸਰ ਕਿਹੜੇ ਪਿੰਡ ਜਣਾ ਪੜਨ ਕੀਤੀ ਹੈ ਸਾਨੂੰ ਬਾਕੀ ਬੁਰਦੇ ਆ ਹੁਸਨ ਤੇ ਵੰਸ਼ ਕੀ ਕਰੀ ਦੀ ਮੰਗ ਕਰਦੇ ਸਨੇ ਨਾਲੋਂ ਵੱਧ ਤੋਂ ਵੱਧ ਦੀ ਸਜ਼ਾ ਦਿੱਤੀ ਜਾਵੇ ਰਾਣੀ ਦੀ ਉਮਰ ਕਿੰਨੀ ਹੈ ਕਿਹੜੇ ਪਿੰਡ ਦਾ ਹੈ ਰਾਣੀ ਦੀ ਉਮਰ ਹੀ ਸਰ 22 ਸਾਲ ਸੋਰ ਸਿੰਘ ਪਿੰਡ ਦਾ ਹੀ ਤੇਰਾ ਕੀ ਲੱਗਦਾ ਮੇਰਾ ਸਰ ਚਾਹਤੇ ਨਾ ਮੁੰਡਾ ਹੀ ਬ੍ਰਦਰ ਹੀ ਸਰ ਕਿੰਨੀਆਂ ਗੋੜੀਆਂ ਕਿੰਨੀਆਂ ਗੋੜੀਆਂ ਬਚੀਆਂ ਗੋੜੀ ਤੇ ਸਰ ਇੱਕ ਹੀ ਬਚੀ ਆ ਫਾਇਰਿੰਗ ਹੋ ਤੇ ਬਹੁਤ ਜ਼ਿਆਦਾ ਹੈ ਸਰ ਅਨੁਸਾਰ ਕਿਦੇ ਬਨੇ ਰਸਤਾ ਹੀ ਨਹੀਂ ਲੱਭਾ ਵੀ ਕਿ ਉਹ ਸਰ ਬਾਈਕ ਤੇ ਹੀ ਸਾਰੇ ਉਹਨਾਂ ਪਹਿਲਾਂ ਉਹ ਸਰ ਮੇਰੇ ਸਾਹਮਣੇ 20 ਤੋਂ ਪਲੱਸ ਹੀ ਸਾਰਿਆਂ ਕੋਲ ਹੀ ਵੈਪਨ ਹੀ ਅਹੀਂ ਸਰ ਬਾਈ ਕਿਤੇ ਆ ਦੋ ਬਾਈਕ ਹੀ ਸਾਡੇ ਕੋਲ ਚਾਰ ਜਣੇ ਆ ਏਦਾਂ ਉਹਨਾਂ ਪਹਿਲਾਂ ਅਨੁਕੁੱਟਨ ਨਾਲ ਹਾਂਜੀ ਹਾਂਜੀ ਸਰ ਅਸੀਂ ਏਦਾਂ ਮਤਲਬ ਕਿ ਮੈਂ ਤੇ ਕੜ ਗਿਆ ਤੇ ਉਹਨਾਂ ਵੀ ਜਦੋਂ ਅਨੁ ਰੋਕਿਆ ਵਾ ਤੇ ਮੈਂ ਬਾਈਕ ਖਾਰ ਲਈ ਉਹਨੇ ਉੱਤਰ ਕੇ ਮੇਰੇ ਆਉਂਦਾ ਸਾਰੀ ਬੈਸਬਾਲ ਮਾਰਨ ਲੱਗ ਪਿਆ ਵਾ ਤੇ ਮੇਰੇ ਬ੍ਰਦਰ ਦੇ ਵੀ ਸਾਰਿਆਂ ਨੂੰ ਅਨੁ ਕੁੱਟਣ ਲੱਗ ਪਿਆ ਹੱਲੇ ਜਾਣਾ ਹੀ ਸਰ ਕਿਤੇ ਗੋਲੀ ਹੋ ਚੱਲੀ ਹੈ ਬਾਕੀਪੁਰ ਤੇ ਕਿੰਨੇ ਬੰਦੇ ਡੈਥ ਹੋ ਗਏ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੋਣੀ ਇਹ ਸਰ ਕੁਝ ਸਮੇਂ ਪਹਿਲਾਂ ਦੀ ਹੈਗੀ ਹੈ 12 1 ਵਜੇ ਦੀ ਗੱਲ ਹੈ ਇੱਥੇ ਬਾਕੀਪੁਰ ਦਾ ਮੁੰਡਾ ਹੈਗਾ सोनू सोनू ਉਹਦੇ ਨਾਲ ਸੁਰ ਸਿੰਘ ਦੇ ਪੰਜਾਂ ਬੰਦੇ ਆਏ ਸੀ ਇਹਨਾਂ ਦਾ 1 ਸਾਲ ਪਹਿਲਾਂ ਕੋਈ ਕੁੜੀ ਕੜੀ ਦਾ ਚੱਕਰ ਚੱਲਦਾ ਸੀ ਇਹ 사ਜ ਫਰੀਦ ਨੇ ਦੱਸਿਆ ਵੀ ਮੇਰੀ ਭੈਣ ਦੇ ਨਾਲ ਵਾਂਸ ਨੇ ਜਿਹੜੀ ਸ਼ੇਰਖਾਨੀ ਕੀਤੀ ਜਿਹਦੇ ਵਿੱਚ 1 ਸਾਲ ਪਹਿਲਾਂ ਨੇ ਮਾਫੀ ਮੰਗੀ ਸੀ ਤੇ ਅੱਜ ਅਸੀਂ ਆਪਣੀ सोनू ਉਹਨਾਂ ਦੇ ਨਾਲ ਕਿਹਨੂੰ ਮਿਲਣਾ ਹੈ ਜੀ ਮਿਲ ਕੇ ਅਸੀਂ ਵਾਪਸ ਜਾ ਰਹੇ ਹਾਂ ਤੇ ਜਿਹਦੀ ਵੰਚ ਪਾਰਟੀ ਨੇ ਜਿਹੜਾ ਵਾ ਸਾਡੇ ਘੇਰ ਕੇ ਗੋਲੀਆਂ ਚਲਾਈਆਂ ਮੱਜੇ ਤੇ ਵਿੱਚ ਤਾਂ ਚਾਚੇ ਦਾ ਬੇਟਾ ਜਿਹੜਾ ਵਾ ਰਾਣਾ ਵਾ ਉਹਦੀ ਮੌਕੇ ਤੇ ਮੌਤ ਹੋ ਗਈ ਆ ਬਾਕੀ ਅਜੇ ਸੀਨੀਅਰ ਅਫਸਰੋਥੇ ਪਹੁੰਚ ਗਏ ਉਹਦੇ ਤਫ਼ਤੀਸ਼ ਜਾਰੀ ਹੈ ਔਰ ਸਿੰਘ ਪਿੰਡ ਦਾ ਮੈਂ ਕੰਮ ਤੋਂ ਆਇਆ ਤੇ ਮੈਂ ਨੂੰ ਮੇਰਾ ਬਿਰਦਰ ਕਹਿੰਦਾ ਕਿ ਚੱਲ ਆਪਾਂ ਮਤਾ ਟੇਕ ਆਈਏ ਤਰਨਤਨ ਸਾਹਿਬ ਆਈ ਮਤਾ ਟੇਕਣ ਆਏ ਆ ਤੇ ਮੇਰੀ ਰਸਤੇ ਵਿੱਚ ਭੂਈ ਤੇ ਮੈਂ ਕਿਹਾ ਚੱਲ ਉਹਨਾਂ ਕੋਲੋਂ ਹੋ ਆਉਣੇ ਆ ਉਹਨਾਂ ਦੇ ਪਿੰਡ ਦੇ ਜਿਹੜੇ ਕ੍ਰਿਮੀਨਲ ਬੰਦੇ ਸੀ ਨਾ ਉਹਨਾਂ ਨੇ ਨਾ ਮੇਰੀ ਮਤਲਬ ਛੱਤਰਨਾ ਛੇੜਖਾਨੀ ਕੀਤੀ ਛੇੜਖਾਨੀ ਕਰਕੇ ਤੇ ਅਸੀਂ ਉਹਨਾਂ ਤੋਂ ਮਾਫੀ ਮੰਗਾਈ ਤੇ ਉਹਨਾਂ ਨੇ ਇਸੇ ਗੱਲ ਦੀ ਕਾਰ ਕੱਢੀ ਆ ਬਾਅਦ ਚ ਅਸੀਂ ਰਸਤੇ ਵਿੱਚ ਕੁਈ ਦੇ ਕਰੋ ਗਏ ਆ ਤੇ ਉਹਨਾਂ ਰਸਤੇ ਵਿੱਚ ਕੇਰ ਕੇ ਸਾਡੇ ਤੇ ਬਹੁਤ ਫਾਇਰਿੰਗ ਕੀਤੀ ਆ ਬਹੁਤ ਜਿਆਦੀ ਫਾਇਰਿੰਗ ਉਹਨਾਂ ਕੀਤੀ ਆ ਕਿਹਦੀ ਦੱਸੋਈ ਆ ਰਾਣਾ ਸਿੰਘ ਮੇਰਾ ਬ੍ਰਦਰ ਆ ਸਰੋਦੀ ਡੈਥ ਹੋ ਗਈ ਮੌਕੇ ਦੇ ਸਰ ਕਿਹੜੇ ਬੰਦੇ ਨੇ ਫਾਇਰਿੰਗ ਕੀਤੀ ਆ ਸਾਨੂੰ ਬਾਕੀ ਬੁਰਦੇ ਆ ਹੁਸਨ ਵੰਸ਼ ਉਹ ਕੀ ਕਰ ਵੀ ਦੀ ਮਨ ਕਰਦੇ ਆ ਇਸ ਆਨੇ ਨੂੰ ਵੱਧ ਤੋਂ ਵੱਧ ਦੀ سزا ਦਿੱਤੀ ਜਾਵੇ ਰਾਣੇ ਦੀ ਉਮਰ ਕਿੰਨੀ ਹੈ ਕਿਹੜੇ ਪਿੰਡ ਦਾ ਰਾਣੇ ਦੀ ਉਮਰ ਹੀ ਸਰ 22 ਸਾਲ ਸੋਰ ਸਿੰਘ ਪਿੰਡ ਦਾ ਹੀ ਤੇਰਾ ਕੀ ਲੱਗਦਾ ਮੇਰਾ ਸਰ ਚਾਚੇ ਦਾ ਮੁੰਡਾ ਹੀ ਬ੍ਰਦਰ ਹੀ ਸਰ ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਗੋਲੀਆਂ ਤੇ ਸਰ ਇੱਕ ਹੀ ਬਚੀ ਆ ਫਾਇਰਿੰਗ ਹੋ ਤੇ ਬਹੁਤ ਜ਼ਿਆਦਾ ਸਰ ਆਨੂ ਸਰ ਕਿਦੇ ਬੰਨੇ ਰਸਤਾ ਹੀ ਨਹੀਂ ਲੱਭਾ ਵੀ ਉਹ ਸਰ ਬਾਈਕ ਤੇ ਸਾਰੇ ਉਹਨਾਂ ਪਹਿਲਾਂ ਉਹ ਸਰ ਮੇਰੇ ਸਾਹਮਣੇ 20 ਤੋਂ ਪਲੱਸ ਹੀ ਸਾਰਿਆਂ ਕੋਲ ਹੀ ਵੈਪਨ ਹੀ ਅਹੀਂ ਸਰ ਬਾਈ ਕਿਤੇ ਆ ਦੋ ਬਾਈਕੀ ਸਾਡੇ ਕੋਲ ਚਾਰ ਜਣੇ ਆ ਐਦਾਂ ਉਹਨਾਂ ਪਹਿਲਾਂ ਨੂੰ ਕੁਛਰ ਨਾਲੇ ਹਾਂਜੀ